ਆ ਇੱਕ ਘੰਟੇ ਤੋਂ ਖੜੇ ਆ ਜੀ ਇੱਥੇ ਮਾਸਟਰ ਵਿਚਾਰੇ ਕਿੰਨੂ ਦੀ ਉਡੀਕ ਦੇ ਵਿੱਚ, ਹਜੇ ਤੱਕ ਕਿੰਨੂ ਨਹੀਂ ਪਹੁੰਚੇ। ਕੀ ਬਣੂਗਾ? ਗੁਰਪਾਲ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਇਆ ਨੂੰ?
15 ਮਿੰਟ।
15 ਮਿੰਟ ਹੋ ਗਏ। ਤੁਹਾਨੂੰ ਵੀਰ ਜੀ?
ਘੰਟਾ ਹੋ ਗਿਆ ਜੀ।
ਘੰਟਾ ਹੋ ਗਿਆ ਜੀ। ਹਾਂਜੀ, ਅਸ਼ਵਨੀ ਜੀ।
ਡੇਢ ਘੰਟਾ ਹੋ ਗਿਆ ਜੀ। ਭਗਵੰਤ ਮਾਨ ਸਰਕਾਰ ਤਾਂ ਕਹਿੰਦੀ ਸੀ ਵੀ ਆ ਸਰਕਾਰ ਆਪਕੇ ਦੁਆਰ, ਤੇ ਮਾਸਟਰ ਸਾਰੇ ਫਿਰਦੇ ਨੇ ਬਾਹਰ ਬਾਹਰ ਇੱਥੇ ਕਿੰਨੂ ਲੈਂਦੇ ਫਿਰਦੇ। ਇਹ ਪੰਜਵੇਂ ਆਟਾ ਕਿਲੋ ਘਰੇ ਪਹੁੰਚਦਾ ਪਿਆ ਹੈ ਤੇ ਕਿੰਨੂ ਅਸੀਂ ਲੈਣ ਜਾਣੇ ਪੈਂਦੇ ਸਾਨੂੰ। ਹੈ ਤਾਂ ਮਾੜੀ ਗੱਲ ਹੈ।
ਬਹੁਤ ਮਾੜੀ ਗੱਲ ਆ ਜੀ। ਹਾਂਜੀ ਬਾਈ ਜੀ।
ਸਾਨੂੰ ਹੋ ਹੀ ਗਿਆ ਡੇਢ ਘੰਟਾ ਜੀ। ਸਾਨੂੰ ਸੈਂਟਰ ਸਕੂਲ ਤੋਂ ਲੱਗਿਆ ਸੀਗਾ ਮੈਸੇਜ ਵੀ ਰੋਡ ਤੋਂ ਮਿਲਣਗੇ ਕਿੰਨੂ, ਤੇ ਕਿੰਨੂ ਲੈਣ ਆਏ, ਡੇਢ ਘੰਟਾ ਹੋ ਗਿਆ, ਅਜੇ ਤੱਕ ਨਾ ਕਿੰਨੂ ਹੈਗੇ ਤੇ ਨਾ ਰੇਹੜੀ ਹੈਗੀ ਕਿੰਨੂ ਵਾਲੀ।
ਡੇਢ ਘੰਟਾ ਹੋ ਪਤਾ ਲੱਗਦਾ ਆਂਦੇ 12 ਵਜੇ ਆਉਣਗੇ, 2 ਘੰਟੇ ਹੋਰ ਲੇਟ ਆਉਣਗੇ।
12 ਕੁ ਵਜੇ ਦਾ ਮੈਸੇਜ ਦਿੱਤਾ ਵੀ ਕਹਿੰਦੇ ਹੁਣ 12 ਕੁ ਵਜੇ ਪਹੁੰਚਣਗੇ।
ਹੋਰ 2 ਘੰਟੇ ਵੇਟ ਕਰਨੀ ਪਊਗੀ।
ਹੋਰ 2 ਘੰਟੇ ਵੇਟ ਕਰਨੀ ਪਊ।
ਕਮਾਲ ਵਾਲੇ ਤੋਂ ਜੀ।
ਹਾਂਜੀ, ਹਰਵਿੰਦਰ ਸਿੰਘ ਜੀ।
ਹਾਂਜੀ।
ਤੇ 9:30 ਵਜੇ ਮੈਂ ਜੀ ਮਤਲਬ ਸਕੂਲ ਚੋਂ ਕਿੰਨੂ ਦਾ ਸੁਨੇਹਾ ਲੈ ਕੇ ਤੇ ਇੱਥੇ ਆ ਗਿਆ ਤੇ ਮੇਰੇ ਖਿਆਲ ਚ 10:55 ਮਿੰਟ ਹੋ ਗਏ ਨੇ।
ਜੀ।
ਸਵੇਰੇ ਸੁਨੇਹਾ ਆਇਆ ਸੀ ਵੀ ਗਰਲ ਸਕੂਲ ਤੋਂ ਲਓ।
ਜੀ।
ਫਿਰ ਸੁਨੇਹਾ ਆਇਆ ਵੀ ਬੇਗਾਂ ਵਾਲੀ ਅੱਡੇ ਤੋਂ ਲਓ।
ਜੀ।
ਹੁਣ ਸੁਨੇਹਾ ਆਇਆ ਵੀ ਸੈਂਟਰ ਸਕੂਲ ਸਜਰਾਣਾ ਤੋਂ ਲਓ।
ਜੀ।
ਮੈਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਟੀਚਰ ਆ ਜੀ, ਟੀਚਰ।
ਜੀ ਜੀ।
ਅਧਿਆਪਕ, ਗੁਰੂ। ਕਮਾਲ ਹੋ ਗਈ ਸਰਕਾਰਾਂ ਦੀ, ਕਿੰਨੂਆਂ ਤੇ ਲਾਤਾ ਸਾਨੂੰ, ਵੇਖ ਲਓ। ਚਲੋ ਅਸੀਂ ਤਾਂ ਬੱਚਿਆਂ ਦਾ ਸੋਚ ਕੇ ਆ ਜਾਂਦੇ ਆ, ਪਰ ਸਾਨੂੰ ਵੀ ਇਹ ਮੈਨੂੰ ਲੱਗਦਾ ਭਵਿੱਖ ਵਿੱਚ ਕੁਝ ਨਾ ਕੁਝ ਸੋਚਣਾ ਜ਼ਰੂਰ ਪਏਗਾ ਜੀ। ਬੜੀ ਮਿਹਰਬਾਨੀ ਸਰ, ਮੇਰੀ ਗੱਲ ਤੁਸੀਂ ਉੱਤੇ ਤੱਕ ਲਿਜਾਓ, ਪੂਰੀ ਉੱਤੇ ਤੱਕ, ਜਿੰਨੀ ਉੱਤੇ ਲਿਜਾ ਸਕਦੇ ਹੋ।
ਧੰਨਵਾਦ ਜੀ।
ਸਰਕਾਰ ਵਾਰ-ਵਾਰ ਕਹਿੰਦੀ ਜੀ, ਆਪਕੀ ਸਰਕਾਰ ਆਪਕੇ ਦੁਆਰ, ਆਪਕੀ ਸਰਕਾਰ ਆਪਕੇ ਦੁਆਰ। ਇਹ
ਇਹ ਹਾਲਾਤ ਨੇ ਜੀ ਸਾਡੇ ਇੱਥੇ ਮਾਸਟਰਾਂ ਦੇ।
ਕਰੇਟ ਵੀ ਦਿਖਾ ਦਿੰਦੇ ਖਾਲੀ।
ਆ ਕਰੇਟ ਪਏ, ਵਿਚਾਰੇ ਉਡੀਕੀ ਜਾਂਦੇ ਆ ਕਿੰਨੂਆਂ ਨੂੰ। ਕੋਈ ਬਾਲਟੀਆਂ ਲੈ ਕੇ ਆਇਆ ਵਿਚਾਰਾ।
ਤੇ ਬਣ ਗਈ ਤੇਰੀ।